ਤੁਹਾਡੇ ਏਰੀਏ ਦੇ ਰੁੜਕੀ ਦੇ ਅੱਡੇ ਦੀ ਆਪਾਂ ਗੱਲ ਕਰੀਏ ਜਾਂ ਆਪਾਂ ਜਿਹੜਾ ਭਰਥਲਾ ਮੰਡੇਰ ਦੀ ਗੱਲ ਕਰੀਏ, ਕਈ ਦੁਕਾਨਾਂ ਨੂੰ ਚੋਰਾਂ ਨੇ ਨਿਸ਼ਾਨਾ ਪਿਛਲੇ ਦਿਨੀ ਬਣਾਇਆ, ਵੀਡੀਓ ਵੀ ਸਾਡੇ ਕੋਲ ਆਈਆਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਕਹਿਣਾ ਤਾਂ ਹੁਣ ਸਭ ਨੂੰ ਪਤਾ ਹੀ ਆ, ਵੈਸੇ ਇੱਕ ਆਪਣਾ ਤਾਂ ਮੀਡੀਆ ਦਾ ਫਰਜ਼ ਆ ਵੀ ਹੋਕਾ ਦੇਣਾ, ਪਹਿਰੇਦਾਰ ਦਾ ਜਿਵੇਂ ਹੁੰਦਾ ਚੌਕੀਦਾਰ ਦਾ ਆਪਣਾ ਕੰਮ ਆ ਹੋਕਾ ਦੇਣਾ, ਪਰ ਪਤਾ ਨਹੀਂ ਪ੍ਰਸ਼ਾਸਨ ਫੇਰ ਵੀ ਕੁੰਭਕਰਨੀ ਨੀਂਦ ਸੁੱਤਾ ਪਿਆ।
ਹਾਂ। ਹੂੰ
ਸ਼ਟਰ ਤੋੜ ਕੇ ਅੰਦਰ ਵੜੇ ਨੇ ਦੋ ਬੰਦੇ ਰਾਤ ਨੂੰ। ਹੈਂ ਜੀ, ਜੋ ਕੁਛ ਸਮਾਨ ਕੀਮਤੀ ਸਮਾਨ ਸੀਗਾ ਤੇ ਦੇਸੀ ਘਿਓ ਹੋ ਗਿਆ, ਡਰਾਈ ਫਰੂਟ ਸਾਰਾ ਡੱਬੇ ਦੇਖੋ ਇੱਧਰ ਤੁਹਾਡੇ ਕੋਲੇ ਸਾਰੇ ਖਾਲੀ ਕਰ ਗਏ ਜੀ।
ਜੀ।
ਸਾਰਾ ਸਮਾਨ ਜੋ ਕੀਮਤੀ ਸੀ ਅਤੇ ਸ਼ੈਂਪੂ ਸੀਗੇ ਅਤੇ ਜਿਹੜੇ ਵਧੀਆ ਵਧੀਆ ਮਹਿੰਗੇ ਮਹਿੰਗੇ ਜੀ, ਉਹ ਚੋਰੀ ਲੈ ਗਏ ਜੀ ਚੱਕ ਕੇ।
ਜਦੋਂ ਚੋਰਾਂ ਨੂੰ ਮੈਡੀਕਲ ਨਾ ਸਫਲ ਹੋਇਆ ਤੋੜਨਾ, ਉਹਨਾਂ ਨੇ ਫਿਰ ਕੀ ਕਰਿਆ ਵੀ ਚਲੋ ਕੁਛ ਤਾਂ ਲੈ ਕੇ ਚੱਲੀਏ।
ਹੂੰ
ਉਹਨਾਂ ਨੇ ਲਵੇ ਜਿਹੜੀ ਕਰਿਆਨੇ ਦੀ ਦੁਕਾਨ ਆ ਉਹਦਾ ਸ਼ਟਰ ਤੋੜਿਆ।
ਹੂੰ ਹੂੰ
ਸ਼ਟਰ ਤੋੜ ਕੇ ਉਹਦੇ ਵਿੱਚੋਂ ਉਹਨਾਂ ਨੇ ਕੀਮਤੀ ਸਮਾਨ, ਬਦਾਮ, ਫੂਡ ਦਾ ਜੋ ਵੀ ਸਮਾਨ ਹੁੰਦਾ, ਦੇਸੀ ਘਿਓ, ਪੰਜੀਰੀ ਦਾ ਸਮਾਨ ਕਹਿ ਲਈਏ ਜਿਵੇਂ ਵੀ, ਮਤਲਬ ਹੁਣ ਤਾਕਤ ਦਾ ਲੈ ਚੱਲੀਏ ਜੇ ਕੋਈ ਹੋਰ ਨਹੀਂ ਕੁਛ ਮਿਲਿਆ।
ਹੂੰ ਮੈਂ ਤਾਕਤ ਦੇ ਨਾਲ ਨਾਲ ਆਪਣੇ ਦਿਮਾਗ ਨੂੰ ਸਟਰੋਂਗ ਕਰਨ ਵਾਲੀਆਂ ਚੀਜ਼ਾਂ ਉੱਥੋਂ ਚੋਰੀ ਕਰ ਲਈਆਂ।
ਬਿਲਕੁਲ ਜੀ ਬਿਲਕੁਲ, ਦਿਮਾਗ ਨੂੰ ਪੂਰਾ ਤੇਜ਼ ਕਰਨ ਵਾਲਾ, ਜਿਹੜਾ ਮਤਲਬ ਗਰੀਬ ਬੰਦਾ ਵਿਚਾਰਾ ਨਹੀਂ ਖਾ ਸਕਦਾ ਅੱਜ ਦੀ ਘੜੀ, ਉਹ ਚੀਜ਼ਾਂ ਉਹ ਪੰਤਾਲੀ ਤੋਂ ਪੰਜਾਹ ਹਜ਼ਾਰ ਦੇ ਵਿੱਚ ਉਹ ਦੁਕਾਨਦਾਰ ਨੂੰ ਲੁੱਟ ਕੇ ਚਲੇ ਗਏ।
ਹੂੰ
ਉਹ ਜੀ ਇੱਥੇ ਕੈਮਰੇ ਦੇ ਵਿੱਚ ਜਿਹੜਾ ਨਾਲ ਦੀ ਦੁਕਾਨ 'ਤੇ ਕੈਮਰਾ ਲੱਗਿਆ ਹੋਇਆ ਜੀ, ਇਹਦੇ ਵਿੱਚ ਆਏ ਨੇ ਜੀ ਉਹ ਤਿੰਨ ਬੰਦੇ ਆਉਂਦੇ ਨੇ ਜੀ ਇਸ ਕੈਮਰੇ ਦੇ ਵਿੱਚ।
ਕੋਈ ਉਹਨਾਂ ਦਾ ਪਹਿਚਾਣ ਆ ਰਹੀ ਹੈ ਜਾਂ ਕਾਹਦੇ ਵਿੱਚ ਆਏ ਨੇ, ਕੁਝ ਪਤਾ ਇੱਦਾਂ?
ਕੋਈ ਪਤਾ ਨਹੀਂ, ਕਾਲੇ ਰੰਗ ਦੇ ਕੱਪੜੇ ਪਾਏ ਹੋਏ ਨੇ ਇੱਕੋ ਜਿਹੇ ਤਿੰਨੇ ਮੁੰਡਿਆਂ ਦੇ, ਉਹ ਇੱਕੋ ਜਿਹੇ ਉੱਪਰ ਪਰਨੇ ਜਿਹੇ ਬੰਨੇ ਹੋਏ ਨੇ।
ਕਮਾਲ ਦੀ ਗੱਲ ਤਾਂ ਇਹ ਹੈ ਵੀ ਇੱਕ ਦੁਕਾਨ ਤੋਂ ਸਫਲ ਨਹੀਂ ਹੋਏ, ਦੂਸਰੀ ਚ ਤੋੜਨ ਲੱਗੇ, ਦੂਸਰੀ ਤੋਂ ਨਹੀਂ ਹੋਏ, ਤੀਸਰੀ ਦੇ ਵਿੱਚ।
ਵੀਹ ਕੁ ਮਿੰਟ
ਮਤਲਬ ਕੋਈ ਇੱਥੇ ਇਦਾਂ ਦਾ ਕੋਈ ਪਹਿਰੇਦਾਰੀ, ਕੋਈ ਪੁਲਿਸ ਦਾ ਨਾਕਾ ਜਾਂ ਰਾਤ ਨੂੰ ਕੋਈ ਗਸ਼ਤ ਪਾਰਟੀ ਜਿਨ੍ਹਾਂ ਨੂੰ ਦਿਖਿਆ ਹੀ ਨਹੀਂ ਕੁਛ।
ਪੁਲਿਸ ਦੀ ਵੀ ਗੱਲ ਕਰਦੇ ਹਾਂ, ਬਾਅਦ ਚ ਕਰਦੇ ਹਾਂ ਜੀ ਉਸ ਤੇ, ਪਰ ਗੱਲ ਇਹ ਹੈ ਕਿ ਪੌਣੇ ਕੁ ਤਿੰਨ ਵਜੇ ਚੋਰ ਆਏ ਨੇ।
ਹੂੰ
ਚੋਰਾਂ ਦੇ ਕਾਲੇ ਰੰਗ ਦੇ ਕੱਪੜੇ ਨੇ, ਉੱਤੇ ਉਹ ਜਿਹੜੇ ਹੁੰਦੇ ਆ ਮਫਲਰ ਜੇ ਬੰਨੇ ਹੋਏ ਨੇ, ਉਦਾਂ ਹੀ ਪ- ਕੱਪੜੇ ਸਿਰ ਦੇ ਉੱਤੇ ਵੀ, ਤੇ ਅੱਖਾਂ ਨੰਗੀਆਂ ਨੇ ਬਿਲਕੁਲ।
ਹੂੰ
ਤੇ ਉਹਨਾਂ ਨੇ ਤਿੰਨ ਚੋਰਾਂ ਨੇ ਉੱਥੇ ਵੀਹ ਪੱਚੀ ਮਿੰਟ ਪੂਰੇ ਐਸ ਪ੍ਰਸਤੀ ਨਾਲ ਠੰਡੇ ਸੁਭਾਅ ਨਾਲ ਸ਼ਟਰ ਤੋੜ ਰਹੇ ਨੇ ਉਹ, ਤੇ ਕੋਈ ਉਹ ਨਹੀਂ।
ਹੂੰ
ਪਰ ਗੱਲ ਇੱਥੋਂ ਆ ਗਈ ਤੇ ਉਹਨਾਂ ਦਾ ਦਿਮਾਗ ਦੇਖੋ, ਉਹਨਾਂ ਨੇ ਕੈਮਰੇ ਦੇਖੇ ਪੂਰੇ, ਜਿਵੇਂ ਪੇਤੀ ਬੰਦਿਆਂ ਦੇ ਕੰਮ ਹੁੰਦੇ ਨੇ, ਕੈਮਰੇ ਪੁੱਠੇ ਸਿੱਧੇ ਕਰ ਦਿੱਤੇ ਤੇ ਹੋਰ ਹੋਰ ਪਾਸੇ ਨੂੰ।
ਹੂੰ ਹੂੰ
ਸਿਰਫ ਇੱਕ ਕੈਮਰਾ ਸੀ ਜਿਹੜਾ ਉਹਨਾਂ ਤੋਂ ਨਹੀਂ ਹੋਇਆ, ਉਹੀ ਕੈਮਰੇ 'ਚ ਕੈਦ ਹੋਈਆਂ ਨੇ ਗੱਲਾਂ ਬਾਤਾਂ, ਕੁਝ ਹੋਰ ਕੈਮਰਿਆਂ 'ਚ ਹੋਈਆਂ ਨੇ।
ਜੀ ਜੀ ਜੀ।
ਤੇ ਇੱਥੇ ਕੈਮਰੇ ਬਹੁਤ ਜ਼ਿਆਦੇ ਨੇ, ਕੈਮਰਿਆਂ ਦਾ ਕੋਈ ਅਸਰ ਹੋਇਆ ਵੀ?
ਕੈਮਰੇ ਜੀ ਉਹਨਾਂ ਨੂੰ ਐਸਾ ਹਿਸਾਬ ਹੈ, ਕੈਮਰੇ ਉਹਨਾਂ ਨੇ ਵਿੰਗੇ ਟੇਢੇ ਕਰਤੇ।
ਵੀ ਕੈਮਰਿਆਂ ਦੇ ਵਿੱਚ ਆਏ ਨਹੀਂ ਹੈਗੇ ਕਿਸ ਹਿਸਾਬ ਨਾਲ ਜਾਣੀ
ਨਹੀਂ, ਇੱਕ ਇੱਕ ਕੈਮਰੇ ਦੇ ਵਿੱਚ ਆਏ ਨੇ ਜਾਂ ਨਾਲ ਵਾਲੇ 'ਚ, ਜਿਹੜੇ ਬਾਕੀ ਹੋਰ ਕੈਮਰੇ ਸੀ ਉਹਨਾਂ ਨੇ ਟੇਢੇ ਕਰ।
ਜੀ।
ਪਰ ਦੁ- ਦੁੱਖ ਇਸ ਗੱਲ ਦਾ ਵੀ ਉੱਥੋਂ ਪੰਜ ਸੱਤ ਕਿਲੋਮੀਟਰ ਤੇ ਪੁਲਿਸ ਚੌਕੀ ਵੀ ਆ।
ਹੂੰ ਕਿਹੜੀ ਚੌਂਕੀ ਹੈ ਬਿੱਲਾ ਜੀ?
ਅਹ ਚੌਕੀ ਡਿਸਟ੍ਰਿਕਟ ਮਲੇਰਕੋਟਲਾ ਨਾਲ ਸੰਬੰਧਿਤ ਅਹਿਮਦਗੜ੍ਹ ਪੈਂਦਾ ਤੇ ਅਹਿਮਦਗੜ੍ਹ ਦੇ ਅਧੀਨ ਆਉਂਦੀ ਚੌਕੀ ਜੋੜੇ ਪੁਲ।
ਬਿਲਕੁਲ ਇੱਕ ਗੱਲ ਆਈ, ਇੱਕ ਤਾਂ ਉਹ ਵੀ ਪਿੰਡ ਦੇ ਵਿੱਚ ਗਏ ਨੇ, ਪਿੰਡ ਚ ਨਾ ਬਿਲਕੁਲ ਰੋਡ ਦੇ ਉੱਤੇ ਜਿੱਥੇ ਚੌਵੀ ਘੰਟੇ ਟਰੱਕ ਟਰਾਲ ਵਗੈਰਾ ਲੰਘਦੇ ਰਹਿੰਦੇ ਆ ਉੱਥੇ, ਤੇ ਪੁਲਿਸ ਚੌਕੀ ਵੀ ਰੋਡ ਦੇ ਉੱਪਰ ਆ, ਦੁਕਾਨਾਂ ਵੀ ਰੋਡ ਦੇ ਉੱਪਰ ਨੇ।
ਹੂੰ ਹੂੰ ਹੂੰ
ਜਦੋਂ ਇੱਥੋਂ ਸੇਫ ਜਗ੍ਹਾ ਤੋਂ ਵੀ ਕੈਮਰਿਆਂ ਦੀ ਨਜ਼ਰ ਚੋਂ ਨਹੀਂ ਜਾਂਦੇ, ਬੇਖੌਫ ਹੋ ਕੇ ਦਿਨ ਦਿਹਾੜੇ ਕਤਲ, ਲੁੱਟਾਂ ਖੋਹਾਂ, ਡਕੈਤੀਆਂ ਬਹੁਤ ਕੁਝ ਹੋ ਰਿਹਾ, ਵੀ ਕੱਲ ਨੂੰ ਸਾਡੇ ਘਰਾਂ ਦੇ ਵਿੱਚ ਵੀ ਸਾਡਾ ਸੁਰੱਖਿਅਤ ਰਹਿਣਾ ਬਹੁਤ ਔਖਾ ਹੋਇਆ ਪਿਆ।
ਹੂੰ ਹਾਂ ਜੀ ਜੀ ਜੀ। ਕਹਿੰਦੇ ਵੀ ਜਦ ਤੱਕ ਬੱਚਾ ਰੋਂਦਾ ਨਹੀਂ ਤਾਂ ਮਾਂ ਵੀ ਦੁੱਧ ਨਹੀਂ ਪਿਆਉਂਦੀ। ਤਾਂ ਜਿਹੜੇ ਲੋਕਾਂ ਨਾਲ ਇਹ ਹਾਦਸੇ ਹੋਏ ਨੇ, ਜਿਨ੍ਹਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨੇ, ਉਹਨਾਂ ਨੂੰ ਖੁੱਲ੍ਹ ਕੇ ਆਉਣਾ ਚਾਹੀਦਾ ਅੱਗੇ ਵੀ ਸਾਡਾ ਇੰਨਾ ਨੁਕਸਾਨ ਹੋਇਆ। ਤਾਂ ਜੇ ਉਹ ਬੋਲਣਗੇ ਨਹੀਂ ਤਾਂ ਇਨਸਾਫ ਕਿੱਥੋਂ ਮਿਲੂਗਾ? ਅੱਜ ਇਹ ਹਾਲਾਤ ਨੇ, ਜਦ ਤੱਕ ਆਪਾਂ ਧਰਨੇ ਨਹੀਂ ਦਿੰਦੇ, ਪ੍ਰਦਰਸ਼ਨ ਨਹੀਂ ਕਰਦੇ, ਇਹ ਤਾਂ ਕੋਈ ਸੁਣਦਾ ਹੀ ਨਹੀਂ।
ਇਨਸਾਫ ਦੀ ਵੀ ਗੱਲ ਸੁਣ ਲਓ ਸਰ, ਇੱਕ ਹੈਰਾਨੀ ਦੀ ਗੱਲ ਆ, ਜ਼ਿਆਦਾਤਰ ਤਾਂ ਕੈਮਰੇ ਦੇ ਸਾਹਮਣੇ ਵੀ ਲੋਕ ਬੋਲਣ ਨੂੰ ਤਿਆਰ ਨਹੀਂ। ਪਤਾ ਨਹੀਂ ਪੁਲਿਸ ਦਾ ਖੌਫ ਆ ਜਾਂ ਉਹਨਾਂ ਲੁਟੇਰਿਆਂ ਦਾ ਖੌਫ ਆ ਵੀ ਅਸੀਂ ਇਕੱਲਿਆਂ ਨੇ ਜਾਣਾ, ਸਾਡੇ ਕੁਛ ਮਾਰ ਨਾ ਜਾਣ।
ਹੂੰ
ਨਸ਼ੇੜੀ ਦਾ ਕੀ ਪਤਾ ਕੋਈ ਮਾਰ ਜਾਵੇ, ਵੀ ਕੁਛ ਵੀ ਸਾਨੂੰ ਫੜਾਇਆ ਸੀ।
ਜੀ।
ਤੇ ਇੱਕ ਹੁਣ ਹੈਰਾਨ ਕਰਨ ਵਾਲੀ ਗੱਲ ਦੱਸਣ ਲੱਗਿਆ, ਕੁਝ ਕੁ ਦਿਨ ਪਹਿਲਾਂ ਦੀ ਗੱਲ ਆ, ਮਹੀਨਾ ਹਲੇ ਹੋਇਆ ਨਹੀਂ, ਇੱਕ ਜਿਹਨੂੰ ਆਪਾਂ ਪਸ਼ੂਆਂ ਦਾ ਹਸਪਤਾਲ ਕਹਿ ਦਿੰਦੇ ਆ, ਉਸ ਨੂੰ ਦੋ ਜਣੀ ਦੇਖਣ ਚ ਉਮਰ ਚ ਛੋਟੇ ਲੱਗਦੇ ਆ, ਪਰ ਉਹਨਾਂ ਨੇ ਉਹਨੂੰ ਤੋੜਿਆ।
ਹੂੰ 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 ਨਿਸ਼ਾਨਾ ਬਣਾ ਲਿਆ ਪਸ਼ੂਆਂ ਦੇ ਹਸਪਤਾਲ ਨੂੰ ਵੀ।
ਹਾਂ ਜੀ, ਆ ਪਸ਼ੂਆਂ ਦੇ ਹਸਪਤਾਲ ਨੂੰ ਪੁਲਿਸ ਨੇ ਦੂਏ ਦਿਨ ਉਹ ਕਾਬੂ ਕਰ ਲਏ, ਕੈਮਰਾ ਵੇਖਿਆ, ਜਿਵੇਂ ਮਰਜ਼ੀ ਦੇਖਿਆ, ਕੁਛ ਵੀ ਕੀਤਾ, ਚੁੱਕ ਲਏ ਪੁਲਿਸ ਨੇ।
ਹੂੰ ਹੂੰ
ਪਰ ਪੁਲਿਸ ਨੇ ਚੱਕੇ ਵਾਲੇ ਬਾਅਦ ਵਿੱਚ ਤੇ ਛਡਾਉਣ ਵਾਲੇ ਪੰਚਾਇਤ ਵਾਲੇ ਕਹਿ ਸਕਦੇ ਆ, ਉਹ ਮੂਹਰੇ ਖੜੇ।
ਹੂੰ ਹੂੰ
ਪਰ ਗੱਲ ਇਹ ਆ ਵੀ ਪੁਲਿਸ ਕੋਲੇ ਰਾਹ ਇਹੋ ਜਿਹਾ ਬਣਾਤਾ ਇਹਨਾਂ ਲੋਕਾਂ ਨੇ ਵੀ ਪੁਲਿਸ ਨੂੰ ਵੀ ਮਜਬੂਰੀ ਆ।
ਹੂੰ
ਲੋਕ ਹੁਣ ਵੋਟਾਂ ਵੇਖ ਰਹੇ ਨੇ, ਨਾ ਕਿ ਨਸ਼ਾ ਵੇਖ ਰਹੇ ਨੇ।
ਹੂੰ
ਲੋਕ ਕਹਿ ਰਹੇ ਨੇ ਵੀ ਜੇ ਮੈਂ ਦੋ ਛਡਾਊਂਗਾ ਇਹ, ਤਾਂ ਇਹ ਚਾਰ ਘਰਾਂ ਦੀਆਂ ਵੋਟਾਂ ਮੇਰੀਆਂ ਬਣਦੀਆਂ ਨੇ। ਪੰਚਾਇਤਾਂ ਇੱਥੇ ਤੱਕ ਗਿਰ ਗਈਆਂ ਨੇ।
ਇਹ ਕੱਲੀਆਂ ਪੰਚਾਇਤਾਂ ਦੀ ਗੱਲ ਨਹੀਂ ਜੀ, ਪੂਰੇ ਉੱਚੇ ਪੱਧਰ ਤੱਕ ਇਹ ਸਾਰਾ ਕੁਝ ਹੁੰਦਾ, ਭਾਵੇਂ ਐਮਸੀ ਦੀਆਂ ਵੋਟਾਂ ਹੋਣ, ਭਾਵੇਂ ਐਮਐਲਏ ਦੀਆਂ, ਭਾਵੇਂ ਐਮਪੀ ਦੀਆਂ। ਉਹ ਸਿਰਫ ਇੱਕ ਵੋਟ ਦੀ ਰਾਜਨੀਤੀ ਕਰਦੇ ਨੇ, ਨਾ ਉਹ ਇਹ ਦੇਖਦੇ ਨੇ ਸਾਡੀ ਜਵਾਨੀ ਖਤਮ ਹੋ ਰਹੀ ਹੈ ਜਾਂ ਸਾਡੇ ਕਿੱਡੇ ਕਿੱਡੇ ਕਤਲ ਹੋ ਰਹੇ ਨੇ। ਜਦੋਂ ਆਪਾਂ ਇਦਾਂ ਦੇ ਹੌਸਲੇ ਉਹ ਲੋਕਾਂ ਨੂੰ ਦਿੰਨੇ ਆ, ਗੁੰਡੇ ਅਨਸਰ ਨੇ ਜਿਹੜੇ ਉਹਨਾਂ ਦੇ ਪਿੱਛੇ ਰਾਜਨੀਤਿਕ ਬੰਦੇ ਖੜਦੇ ਨੇ, ਤਾਂ ਫਿਰ ਇਦਾਂ ਦਾ ਹੀ ਮਾਹੌਲ ਹੁੰਦਾ।
ਬਿਲਕੁਲ ਸਰ, ਆਪਾਂ ਇੱਕ ਖਬਰ ਵੀ ਚਲਾਈ ਹੈ ਜਿਹੜੀ ਉਹ ਕਿਸੇ ਨੇ ਹੋਟਲ ਦੇ ਵਿੱਚ ਇੱਕ ਸੌ ਤਿੰਨ ਨੰਬਰ ਕਮਰਾ ਲਿਆ ਹੋਇਆ ਸੀ।
ਹੂੰ
ਇਹਨਾਂ ਲੋਕਾਂ ਨੂੰ ਤਾਂ ਵੋਟਾਂ ਤੇ ਪੈਸਾ ਹੋ ਗਿਆ, ਕਿਸੇ ਦਾ ਪੁੱਤ ਮਰਦਾ, ਕਿਸੇ ਦੀ ਧੀ ਮਰਦੀ ਆ, ਕੋਈ ਗਲਤ ਧੰਦੇ 'ਚ ਪੈਂਦੀ ਆ ਧੀ, ਨਸ਼ੇ ਖਾਤਰ ਪੈ ਜਾਣ ਦੋ, ਕੋਈ ਫਰਕ ਨਹੀਂ ਪੈਂਦਾ।
ਹੂੰ
ਸਾਨੂੰ ਸਾਡੀ ਵੋਟ, ਸਾਨੂੰ ਸਾਡੀ ਚੌਧਰ, ਸਾਨੂੰ ਸਾਡੀ ਕੁਰਸੀ ਬਰਕਰਾਰ ਰਹਿਣੀ ਚਾਹੀਦੀ ਆ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ।
ਹੂੰ ਸਾਡੇ ਚੁਣੇ ਹੋਏ ਨੁਮਾਇੰਦੇ ਚੁੱਪ ਨੇ, ਜਿਹੜੇ ਅਸੀਂ ਬਾਨਵੇਂ ਜਿੱਤ ਕੇ ਜਿਤਾ ਕੇ ਭੇਜੇ ਨੇ ਸੰਸਦ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈ। ਸ਼ਹਿਰਾਂ ਦੇ ਵਿੱਚ ਦੜੇ ਸੱਟੇ ਦਾ ਕਾਰੋਬਾਰ ਚੱਲ ਰਿਹਾ ਹੈ, ਸੈਕਸ ਦੇ ਧੰਦੇ ਚੱਲ ਰਹੇ ਨੇ, ਚੋਰੀਆਂ ਲੁੱਟਾਂ ਆਮ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਤਾਂ ਪਰ ਇਹ ਅੱਖਾਂ ਮੀਚ ਕੇ ਦੇਖ ਰਹੇ ਨੇ।
ਬਿਲਕੁਲ ਜੀ ਬਿਲਕੁਲ, ਇਹੀ ਕਹਿ ਸਕਦੇ ਆ। ਬਾਕੀ ਆਪਾਂ ਸਕਰੀਨ ਦੇ ਉੱਤੇ ਕੈਮਰੇ ਤੇ ਆਪਣੇ ਦੇ ਹਰ ਇੱਕ ਸਰੋਤੇ ਜਿਹੜਾ ਆਪਣਾ ਦਰਸ਼ਕ ਆਪਾਂ ਨੂੰ ਦੇਖਣ ਵਾਲੇ ਸਰੋਤੇ ਸੁਣਨ ਵਾਲੇ ਨੇ, ਦਰਸ਼ਕ ਸਰੋਤੇ ਜੋ ਵੀ ਹੈਗੇ ਆਪਾਂ ਨੂੰ ਦੇਖਣ ਸੁਣਨ ਵਾਲੇ, ਤੇ ਉਹ ਦੇਖਣਗੇ।
ਜੀ ਹੂੰ
ਆਪਾਂ ਇਹਦੇ ਉੱਤੇ ਨਾਲ ਦੀ ਨਾਲ ਵੀਡੀਓ ਚਲਾਵਾਂਗੇ, ਮੈਂ ਤੁਹਾਨੂੰ ਭੇਜ ਰਿਹਾ ਵੀਡੀਓ ਕੁਝ ਕੁ, ਤੇ ਸਾਰਾ ਕੁਝ ਸਾਹਮਣੇ ਆ ਜਾਊਗਾ, ਪਤਾ ਲੱਗ ਜੂ ਵੀ ਚੋਰਾਂ ਨੇ ਪਹਿਲਾਂ ਆਪਦੀ ਜ਼ੋਰ ਅਜਮਾਈ ਕਿੰਨੀ ਕੀਤੀ।
ਜੀ ਹੂੰ
ਜਦੋਂ ਜ਼ੋਰ ਅਜਮਾਈ 'ਚ ਕਾਮਯਾਬ ਨਾ ਹੋਏ, ਉਹਨਾਂ ਨੇ ਕਿਹਾ ਵੀ ਹਲੇ ਤਾਂ ਡੌਲਿਆਂ ਨੂੰ ਜ਼ੋਰ ਚਾਹੀਦਾ, ਪਰ ਟੀਕਿਆਂ ਨੇ ਜਾਂ ਮੈਡੀਕਲਾਂ ਦੇ ਵਸਿਆਂ ਨੇ ਖੋਖਲੇ ਕਰਤੇ, ਇਸ ਕਰਕੇ ਆਪਾਂ ਪੰਜੀਰੀ ਦੇ ਸਮਾਨ ਲੈ ਚੱਲੀਏ।
ਹੂੰ ਠੀਕ ਆ, ਸਭ ਜਾਣਦੇ ਨੇ police ਦੀਆਂ ਬੜੀਆਂ ਮਜਬੂਰੀਆਂ ਨੇ, ਸਭ ਕੁਝ ਹੈ, ਪਰ ਇਹ ਲੋਕਾਂ ਨੇ ਸਾਰਿਆਂ ਨੇ ਜਿਹੜੇ ਸ਼ਿਕਾਰ ਹੋਏ ਨੇ ਚੋਰੀ ਦਾ, ਇਹਨਾਂ ਨੇ ਦਰਖਾਸਤ ਦਿੱਤੀ ਹੈ।
ਦਰਖਾਸਤ ਦਿੱਤੀ ਹੈ ਜੀ police ਨੇ ਆਪਦੇ ਪਹਿਲਾਂ ਵੀ ਕਾਗਜ਼ ਬਹੁਤ ਵਾਰੀ ਕਾਲੇ ਕੀਤੇ ਨੇ, ਹੁਣ ਵੀ ਕੀਤੇ ਨੇ, ਤੇ ਉਹਨਾਂ ਦਾ ਲੱਗਦਾ ਨਹੀਂ ਹੈਗਾ ਵੀ ਇਹਨਾਂ ਨੂੰ ਸਫਲਤਾ ਮਿਲੂਗੀ।
ਹੂੰ ਪਰ ਨਾਕਾਮੀ ਹੱਥ ਲੱਗਦੀ ਹੈ।
ਸਫਲਤਾ ਲੱਭ ਸਕਦੇ ਆ ਜੇਕਰ ਕੈਮਰੇ ਦੇ ਉੱਤੇ ਕੈਮਰਾ ਉਹਨਾਂ ਚੋਰਾਂ ਨੂੰ ਜਿਹੜੇ ਪੌਣੇ ਤਿੰਨ ਵਜੇ ਅੰਮ੍ਰਿਤ ਵੇਲੇ ਚੱਲੇ ਨੇ, ਚੋਰੀ ਕਰਕੇ ਸਵਾ ਤਿੰਨ ਵਜੇ ਤੱਕ ਤੁਰੇ ਨੇ, ਉਹਨਾਂ ਨੂੰ ਕਿਤੇ ਤਾਂ ਦਿਨ ਚੜ੍ਹਿਆ ਹੀ ਆ ਜੀ।
ਹੂੰ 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 ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲਬਾਤ ਅੱਜ ਕਰਾਂਗੇ ਫੇਰ ਆਪਣੇ ਰੰਗਲੇ ਪੰਜਾਬ ਦੀ, ਕਿਉਂਕਿ ਸਰਕਾਰ ਬਦਲਾਅ ਦਾ ਨਾਅਰਾ ਲੈ ਕੇ ਆਈ ਸੀ ਵੀ ਅਸੀਂ ਪੰਜਾਬ ਨੂੰ ਰੰਗਲਾ ਬਣਾ ਦਾਂਗੇ, ਪਰ ਅੱਜ ਪੰਜਾਬ ਦੇ ਹਾਲਾਤ ਕੀ ਨੇ ਸਭ ਦੇ ਸਾਹਮਣੇ ਹੈ। ਦਿਨ ਦਿਹਾੜੇ ਡਕੈਤੀ, ਚੋਰੀਆਂ, ਲੁੱਟਾਂ, ਖੋਹਾਂ, ਸਾਰਾ ਕੁਝ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਸ਼ਹਿਰਾਂ 'ਚ ਹੋ ਰਿਹਾ। ਤੇ ਆਪਾਂ ਗੱਲਬਾਤ ਕਰਾਂਗੇ ਡਿਸਟ੍ਰਿਕਟ ਮਲੇਰਕੋਟਲਾ ਦੀ, ਜਿਹੜਾ ਹਲਕਾ ਅਮਰਗੜ੍ਹ, ਮੰਡੇਰ ਕਲਾਂ ਪਿੰਡ ਦੀ ਤੇ ਰੁੜਕੀ ਦੀ, ਜਿੱਥੋਂ ਸਾਡੇ ਨਾਲ ਪੱਤਰਕਾਰ ਬਿੱਲਾ ਰਸੋਈ ਨਾਲ ਜੁੜੇ ਨੇ। ਪਿਛਲੇ ਦਿਨੀ ਉੱਥੇ ਵਾਰਦਾਤਾਂ ਹੋਈਆਂ, ਵਾਰਦਾਤਾਂ ਕਈ ਨਾਕਾਮਯਾਬ ਹੋਈਆਂ, ਕਈ ਜਗ੍ਹਾ ਚੋਰ ਕਾਮਯਾਬ ਵੀ ਹੋ ਗਏ। ਕਿਸ ਤਰ੍ਹਾਂ ਉੱਥੇ ਇਹ ਚੋਰੀ ਹੋਈ ਹੈ, ਚੋਰੀ ਤੇ ਕੀ ਕੀ ਕਿਹਨੂੰ ਕਿਹਨੂੰ ਨਿਸ਼ਾਨਾ ਬਣਾਇਆ ਗਿਆ, ਗੱਲਬਾਤ ਕਰਨ ਲਈ ਬਿੱਲਾ ਜੀ ਦਾ ਸਵਾਗਤ ਕਰਦੇ ਹਾਂ। ਬਿੱਲਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਸਰ, ਠੀਕ ਠਾਕ ਆ ਜੀ, ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਸੁਣਾਓ,
ਤੇ ਆਪਣਾ
ਜਿਹੜੀ ਗੱਲ ਆਪਾਂ ਅੱਜ ਕਰ ਰਹੇ ਹਾਂ ਚੋਰੀ ਦੀ, ਪੰਜਾਬ ਦੇ ਮਸਲੇ, ਚੋਰੀ ਕਿਵੇਂ ਹਾਲਾਤ ਵਿਗੜ ਰਹੇ ਨੇ, ਚੋਰ ਕਿਵੇਂ ਮਤਲਬ ਹੌਸਲੇ ਬੁਲੰਦ ਨੇ ਚੋਰਾਂ ਦੇ, ਅੱਜ ਉਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਤੁਹਾਡੇ ਏਰੀਏ ਦੇ ਰੁੜਕੀ ਦੇ ਅੱਡੇ ਦੀ ਆਪਾਂ ਗੱਲ ਕਰੀਏ ਜਾਂ ਆਪਾਂ ਜਿਹੜਾ ਭਰਥਲਾ ਮੰਡੇਰ ਦੀ ਗੱਲ ਕਰੀਏ, ਕਈ ਦੁਕਾਨਾਂ ਨੂੰ ਚੋਰਾਂ ਨੇ ਨਿਸ਼ਾਨਾ ਪਿਛਲੇ ਦਿਨੀ ਬਣਾਇਆ, ਵੀਡੀਓ ਵੀ ਸਾਡੇ ਕੋਲ ਆਈਆਂ, ਕੀ ਕਹਿਣਾ ਚਾਹੁੰਦੇ ਹੋ?
ਸਰ ਕਹਿਣਾ ਤਾਂ ਹੁਣ ਸਭ ਨੂੰ ਪਤਾ ਹੀ ਆ, ਵੈਸੇ ਆਪਣਾ ਤਾਂ ਮੀਡੀਆ ਦਾ ਫਰਜ਼ ਆ ਵੀ ਹੋਕਾ ਦੇਣਾ, ਪਹਿਰੇਦਾਰ ਦਾ ਜਿਵੇਂ ਹੁੰਦਾ, ਚੌਕੀਦਾਰ ਦਾ ਆਪਣਾ ਕੰਮ ਆ ਹੋਕਾ ਦੇਣਾ, ਪਰ ਪਤਾ ਨਹੀਂ ਪ੍ਰਸ਼ਾਸਨ ਫੇਰ ਵੀ ਕੁੰਭਕਰਨੀ ਨੀਂਦ ਸੁੱਤਾ ਪਿਆ।
ਹਾਂ ਹੂੰ
ਤੇ ਗੱਲ ਏਦਾਂ ਜਿਹੜੀ ਰੁੜਕੀ ਕਲਾਂ ਦੀ ਗੱਲ ਕਰਦੇ ਆਪਾਂ, ਰੁੜਕੀ ਤੋਂ ਸ਼ੁਰੂ ਕਰ ਲਈਏ।
ਹੂੰ
ਰੁੜਕੀ ਕਲਾਂ ਪਰਸੋਂ ਰਾਤ ਵੀਹ ਤੇ ਬਾਈ ਤੇ ਤੇਈ ਦੀ ਰਾਤ ਚੋਰ ਆਉਂਦੇ ਨੇ, ਤਿੰਨ ਚੋਰ ਨੇ।
ਹੂੰ ਜੀ।
ਪਹਿਲਾਂ ਤਾਂ ਉਹਨਾਂ ਨੇ ਇੱਕ ਨਾਮੀ ਤੇ ਚਲੋ ਵਧੀਆ ਮੈਡੀਕਲ, ਨਾਮਵਰ ਮੈਡੀਕਲ, ਤੇ ਉਹਨੂੰ ਨਿਸ਼ਾਨਾ ਬਣਾਇਆ, ਉਹਨੂੰ ਤੋੜਨ ਦਾ ਯਤਨ ਕਰਿਆ ਤੇ ਉੱਥੋਂ ਨਾਕਾਮਯਾਬ ਰਹੇ।
ਹੂੰ ਹੂੰ
ਫਿਰ ਇੱਕ ਕਬਾੜੀ ਦੀ ਦੁਕਾਨ ਤੇ ਗਏ ਨੇ।
ਜੀ।
ਉਹ ਤੋਂ ਬਾਅਦ ਇੱਕ ਮੋਬਾਈਲਾਂ ਦੀ ਦੁਕਾਨ ਦੀ ਵੀ ਖਬਰ ਆ, ਪਰ ਉਹਨਾਂ ਦੇ ਪਤਾ ਨਹੀਂ ਸ਼ਟਰ ਮਜ਼ਬੂਤ ਸੀ ਜਾਂ ਕਿੱਦਾਂ ਸੀ।
ਹੂੰ
ਉਸ ਤੋਂ ਬਾਅਦ ਇੱਕ ਵਿਚਾਰਾ ਚਾਹ ਦੀ ਦੁਕਾਨ ਕਰਦਾ, ਉਹਨੇ ਥੋੜਾ ਜਿਹਾ ਨਾਲ ਕਰਿਆਨੇ ਦਾ ਵੀ ਕੰਮ ਸ਼ੁਰੂ ਕੀਤਾ ਹੋਇਆ ਤੇ ਮਲੇਰਕੋਟਲੇ ਤੋਂ ਆ ਕੇ, ਉਹ ਜਮਾਲਪੁਰ ਤੋਂ ਆ ਕੇ ਉੱਥੇ ਦੁਕਾਨ ਕਰਦੇ ਨੇ।
ਹੂੰ ਜੀ।
ਉਹਨਾਂ ਦੀ ਦੁਕਾਨ ਫਿਰ ਜਿਵੇਂ ਕਹਿੰਦੇ ਨੇ ਵੀ ਜਾਂਦਾ ਚੋਰ ਕਹਿੰਦੇ ਵੀ ਹੁਣ ਕੁਛ ਤਾਂ ਲੈ ਚੱਲੀਏ।
ਹੂੰ
ਚੋਰਾਂ ਨੇ ਕੀ ਕਰਿਆ, ਜਦੋਂ ਸਾਰੇ ਉਹਨਾਂ ਤੋਂ ਕੋਈ ਆਪਣੇ ਆਪਾਂ ਚਲਾਵਾਂਗੇ ਸੀਸੀਟੀਵੀ ਕੈਮਰੇ ਤੋਂ ਜੋ ਕੈਦ ਹੋਇਆ, ਚੋਰ ਤੋੜ ਰਹੇ ਉਹਨੂੰ।
ਹੂੰ
ਜਦੋਂ ਚੋਰਾਂ ਨੂੰ ਮੈਡੀਕਲ ਨਾ ਸਫਲ ਹੋਇਆ ਤੋੜਨਾ, ਉਹਨਾਂ ਨੇ ਫਿਰ ਕੀ ਕਰਿਆ ਵੀ ਚਲੋ ਕੁਛ ਤਾਂ ਲੈ ਕੇ ਚੱਲੀਏ।
ਹੂੰ
ਉਹਨਾਂ ਨੇ ਲਵੇ ਜਿਹੜੀ ਕਰਿਆਨੇ ਦੀ ਦੁਕਾਨ ਆ, ਉਹਦਾ ਸ਼ਟਰ ਤੋੜਿਆ।
ਹੂੰ ਹੂੰ
ਸ਼ਟਰ ਤੋੜ ਕੇ ਉਹਦੇ ਵਿੱਚੋਂ ਉਹਨਾਂ ਨੇ ਕੀਮਤੀ ਸਮਾਨ, ਬਦਾਮ, ਫੂਡ ਦਾ ਜੋ ਵੀ ਸਮਾਨ ਹੁੰਦਾ, ਦੇਸੀ ਘਿਓ, ਪੰਜੀਰੀ ਦਾ ਸਮਾਨ ਕਹਿ ਲਈਏ ਜਿਵੇਂ ਵੀ, ਮਤਲਬ ਹੁਣ ਤਾਕਤ ਤਾਂ ਲੈ ਚੱਲੀਏ ਜੇ ਕੋਈ ਹੋਰ ਨਹੀਂ ਕੁਛ ਮਿਲਿਆ।
ਹੂੰ ਮੈਂ ਤਾਕਤ ਦੇ ਨਾਲ ਨਾਲ ਆਪਣੇ ਦਿਮਾਗ ਨੂੰ ਸਟਰੋਂਗ ਕਰਨ ਵਾਲੀਆਂ ਚੀਜ਼ਾਂ ਉੱਥੋਂ ਚੋਰੀ ਕਰ ਲਈਆਂ।
ਬਿਲਕੁਲ ਜੀ ਬਿਲਕੁਲ, ਦਿਮਾਗ ਨੂੰ ਪੂਰਾ ਤੇਜ਼ ਕਰਨ ਵਾਲਾ, ਜਿਹੜਾ ਮਤਲਬ ਗਰੀਬ ਬੰਦਾ ਵਿਚਾਰਾ ਨਹੀਂ ਖਾ ਸਕਦਾ ਅੱਜ ਦੀ ਘੜੀ, ਉਹ ਚੀਜ਼ਾਂ ਉਹ ਪੰਤਾਲੀ ਤੋਂ ਪੰਜਾਹ ਹਜ਼ਾਰ ਦੇ ਵਿੱਚ ਉਹ ਦੁਕਾਨਦਾਰ ਨੂੰ ਲੁੱਟ ਕੇ ਚਲੇ ਗਏ।
ਹੂੰ
ਉਹਨੀਆਂ ਚੀਜ਼ਾਂ ਲੈ ਗਏ ਤੇ ਮਹਿੰਗੀਆਂ ਸਾਬਣਾਂ, ਮਹਿੰਗੇ ਸ਼ੈਂਪੂ।
ਹੂੰ
ਹਾਂਜੀ, ਉਹ ਦੁਕਾਨ ਪੈਂਦੀ ਆ ਦੜੇ ਦੇ ਉੱਤੇ, ਮਲੇਰਕੋਟਲਾ ਤੋਂ ਖੰਨਾ ਰੋਡ ਦੇ ਬਿਲਕੁਲ ਉੱਪਰ ਆ।
ਜੀ।
ਉਹਨੂੰ ਲੁੱਟਿਆ ਉਹਨਾਂ ਨੇ, ਉਹ ਨੂੰ ਲੁੱਟ ਕੇ ਰਫੂ ਚੱਕਰ ਹੋ ਜਾਂਦੇ ਆ।
ਹੂੰ ਨਹੀਂ, ਇਹ ਬਿੱਲਾ ਜੀ ਉਸੇ ਰਾਤ ਦੀ ਗੱਲ ਹੈ ਜਦੋਂ ਬਾਕੀ ਦੁਕਾਨਾਂ ਤੇ ਕਾਰਵਾਈ ਪਾਉਣੀ ਚਾਹੀ, ਉਹ ਨਹੀਂ ਪਈ, ਤਾਂ ਆਖਰ ਨੂੰ ਇਹ ਦੁਕਾਨ ਨੂੰ ਨਿਸ਼ਾਨਾ ਬਣਾ ਲਿਆ। ਉਹ
ਬਿਲਕੁਲ ਜੀ ਬਿਲਕੁਲ, ਇਹ ਗੱਲ ਅੰਮ੍ਰਿਤ ਵੇਲੇ ਦੀ ਆ, ਪੌਣੇ ਕੁ ਤਿੰਨ ਵਜੇ ਤੋਂ ਲੱਗੇ ਨੇ ਉਹ ਤੇ ਵੀਹ ਕੁ ਮਿੰਟ।
ਕਮਾਲ ਦੀ ਗੱਲ ਤਾਂ ਇਹ ਹੈ ਵੀ ਇੱਕ ਦੁਕਾਨ ਤੋਂ ਸਫਲ ਨਹੀਂ ਹੋਏ, ਦੂਸਰੀ ਚ ਤੋੜਨ ਲੱਗੇ, ਦੂਸਰੀ ਤੋਂ ਨਹੀਂ ਹੋਏ, ਤੀਸਰੀ ਦੇ ਵਿੱਚ। ਮਤਲਬ ਕੋਈ ਇੱਥੇ ਇਦਾਂ ਦਾ ਕੋਈ ਪਹਿਰੇਦਾਰੀ, ਕੋਈ police ਦਾ ਨਾਕਾ ਜਾਂ ਰਾਤ ਨੂੰ ਕੋਈ ਗਸ਼ਤ ਪਾਰਟੀ ਜਿਨ੍ਹਾਂ ਨੂੰ ਦਿਖਿਆ ਹੀ ਨਹੀਂ ਕੁਝ।
police ਦੀ ਵੀ ਗੱਲ ਕਰਦੇ ਆ, ਬਾਅਦ ਚ ਕਰਦੇ ਆ ਜੀ ਉਸ ਤੇ, ਪਰ ਗੱਲ ਇਹ ਆ ਕਿ ਪੌਣੇ ਕੁ ਤਿੰਨ ਵਜੇ ਚੋਰ ਆਏ ਨੇ।
ਹੂੰ ਹੂੰ
ਚੋਰਾਂ ਦੇ ਕਾਲੇ ਰੰਗ ਦੇ ਕੱਪੜੇ ਨੇ ਉੱਤੇ, ਉਹ ਜਿਹੜੇ ਹੁੰਦੇ ਆ ਮਫਲਰ ਜੇ ਬੰਨੇ ਹੋਏ ਨੇ, ਉਦਾਂ ਹੀ ਕੱਪੜੇ ਸਿਰ ਦੇ ਉੱਤੇ ਵੀ, ਤੇ ਅੱਖਾਂ ਨੰਗੀਆਂ ਨੇ ਬਿਲਕੁਲ।
ਹੂੰ
ਤੇ ਉਹਨਾਂ ਨੇ ਤਿੰਨ ਚੋਰਾਂ ਨੇ ਉੱਥੇ ਵੀਹ ਪੱਚੀ ਮਿੰਟ ਪੂਰੇ ਐਸ ਪ੍ਰਸਤੀ ਨਾਲ ਠੰਡੇ ਸੁਭਾਅ ਨਾਲ ਸ਼ਟਰ ਤੋੜ ਰਹੇ ਨੇ ਉਹ, ਤੇ ਕੋਈ ਹੋਰ ਨਹੀਂ।
ਹੂੰ
ਪਰ ਗੱਲ ਇੱਥੋਂ ਆ ਗਈ ਤੇ ਉਹਨਾਂ ਦਾ ਦਿਮਾਗ ਦੇਖੋ, ਉਹਨਾਂ ਨੇ ਕੈਮਰੇ ਦੇਖੇ ਪੂਰੇ, ਜਿਵੇਂ ਪੇਤੀ ਬੰਦਿਆਂ ਦੇ ਕੰਮ ਹੁੰਦੇ ਨੇ, ਕੈਮਰੇ ਪੁੱਠੇ ਸਿੱਧੇ ਕਰ ਦਿੱਤੇ ਤੇ ਹੋਰ ਹੋਰ ਪਾਸੇ ਨੂੰ।
ਹੂੰ ਹੂੰ
ਸਿਰਫ ਇੱਕ ਕੈਮਰਾ ਸੀ ਜਿਹੜਾ ਉਹਨਾਂ ਤੋਂ ਨਹੀਂ ਹੋਇਆ, ਉਹੀ ਕੈਮਰੇ 'ਚ ਕੈਦ ਹੋਈਆਂ ਨੇ ਗੱਲਾਂ ਬਾਤਾਂ, ਕੁਝ ਹੋਰ ਕੈਮਰਿਆਂ 'ਚ ਹੋਈਆਂ ਨੇ।
ਜੀ ਜੀ ਜੀ।
ਪਰ ਦੁੱਖ ਇਸ ਗੱਲ ਦਾ ਵੀ ਉੱਥੋਂ ਪੰਜ ਸੱਤ ਕਿਲੋਮੀਟਰ ਤੇ police ਚੌਕੀ ਵੀ ਆ।
ਹੂੰ ਕਿਹੜੀ ਚੌਂਕੀ ਹੈ ਬਿੱਲਾ ਜੀ?
ਚੌਕੀ ਡਿਸਟ੍ਰਿਕਟ ਮਲੇਰਕੋਟਲਾ ਨਾਲ ਸੰਬੰਧਿਤ ਅਹਿਮਦਗੜ੍ਹ ਪੈਂਦਾ ਤੇ ਅਹਿਮਦਗੜ੍ਹ ਦੇ ਅਧੀਨ ਹੁੰਦੇ ਚੌਕੀ ਜੋੜੇ ਪੁਲ।
ਹੂੰ, ਚੌਂਕੀ ਜੋੜੇ ਪੁਲ ਜੀ।
ਹਾਂਜੀ ਸਰ, ਚੌਕੀ ਜੋੜੇ ਪੁਲ।
ਹੂੰ
ਤੇ ਉਸ ਤੋਂ ਬਾਅਦ ਕੀ ਹੁੰਦਾ, ਪੁਲਿਸ ਪਹਿਲਾਂ ਵੀ ਇੱਕ ਵਿਚਾਰਾ ਜਿਹੜਾ ਆਪਣਾ ਹੁੰਦਾ ਇਲੈਕਟ੍ਰੋਨਿਕ, ਜਿਵੇਂ ਸੀਡੀਆਂ, ਫਰਿੱਜਾਂ ਵਗੈਰਾ ਵੇਚਦੇ ਆ, ਉਹ ਕੁਝ ਸਮਾਂ ਪਹਿਲਾਂ ਉਹਦਾ, ਤੇ ਉਸ ਤੋਂ ਬਾਅਦ ਇੱਕ ਨਾਈ ਦੀ ਦੁਕਾਨ ਆ, ਉਸੇ ਰਾਤ ਪੰਦਰਾਂ ਦਿਨ ਪਹਿਲਾਂ ਉਸ ਤੋਂ ਉਹਦੀ ਦੁਕਾਨ, ਉਹ ਤੋਂ ਪਹਿਲਾਂ ਫਿਰ ਭੁਰਥਲਾ ਮੰਡੇਰ ਪੈਂਦਾ ਸਾਡੇ ਇੱਥੇ ਨੇੜੇ, ਉੱਥੇ ਵੀ ਤਿੰਨ ਚਾਰ ਦੁਕਾਨਾਂ ਦੇ ਬਿਲਕੁਲ ਇੱਕ ਗੱਲ ਆਈ, ਇੱਕ ਤਾਂ ਉਹ ਵੀ ਪਿੰਡ ਦੇ ਵਿੱਚ ਗਏ ਨੇ, ਪਿੰਡ ਤੋਂ ਨਾ ਬਿਲਕੁਲ ਰੋਡ ਦੇ ਉੱਤੇ ਜਿੱਥੇ ਚੌਵੀ ਘੰਟੇ ਟਰੱਕ ਟਰਾਲ ਵਗੈਰਾ ਲੰਘਦੇ ਰਹਿੰਦੇ ਆ ਉੱਥੇ, ਤੇ ਪੁਲਿਸ ਚੌਕੀ ਵੀ ਰੋਡ ਦੇ ਉੱਪਰ ਆ, ਦੁਕਾਨਾਂ ਵੀ ਰੋਡ ਦੇ ਉੱਪਰ ਨੇ।
ਹੂੰ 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 ਜੀ ਜੀ ਜੀ। ਹੂੰ ਹੂੰ ਹੂੰ
ਤੇ ਪਰ ਗੱਲ ਇਹ ਆ ਵੀ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਚਲੋ ਨਾਰਾਜ਼ਗੀ ਖੁੱਲ ਕੇ ਸਾਹਮਣੇ ਬੋਲਣ ਨੂੰ ਕੋਈ ਤਿਆਰ ਨਹੀਂ, ਤੇ ਪਰ ਗੱਲ ਇਹ ਆ ਵੀ ਜਿੰਨਾ ਲੋਕਾਂ ਨਾਲ ਆਪਣੀ ਗੱਲ ਹੋਈ ਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਤਾਂ ਫਿਰ ਜਦੋਂ ਇੱਥੋਂ ਸੇਫ ਜਗ੍ਹਾ ਤੋਂ ਵੀ ਕੈਮਰਿਆਂ ਤੇ ਨਜ਼ਰ ਚੋਂ ਨਹੀਂ ਡਰਦੇ, ਬੇਖੌਫ ਹੋ ਕੇ ਦਿਨ ਦਿਹਾੜੇ ਕਤਲ, ਲੁੱਟਾਂ ਖੋਹਾਂ, ਡਕੈਤੀਆਂ ਬਹੁਤ ਕੁਝ ਹੋ ਰਿਹਾ, ਵੀ ਕੱਲ ਨੂੰ ਸਾਡੇ ਘਰਾਂ ਦੇ ਵਿੱਚ ਵੀ ਸਾਡਾ ਸੁਰੱਖਿਅਤ ਰਹਿਣਾ ਬਹੁਤ ਔਖਾ ਹੋਇਆ ਪਿਆ।
ਹੂੰ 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 ਹਾਂ ਜੀ ਜੀ ਜੀ।
ਤੇ ਉਸ ਤੋਂ ਜੇ ਗੱਲ ਆਈ ਹੁਣ ਵੀ ਫੇਰ ਵੀ ਚਰਚਾ ਰਹਿੰਦੀ ਹੈ, ਚਾਹੇ ਹੁਣ ਮਾੜਾ ਜਿਹਾ ਵੀ ਕਿਸੇ ਦਾ ਗੇਟ ਖੜਕਦਾ, ਅਗਲਾ ਕਹਿੰਦਾ ਰਾਤ ਫੇਰ, ਕੱਲ ਮੈਂ ਗੱਲਾਂ ਫੇਰ ਸੁਣੀਆਂ ਨੇ ਕਿਉਂਕਿ ਮੇਰੇ ਨੇੜੇ ਪੈਂਦਾ ਰੁੜਕੀ ਕਲਾਂ, ਵੀ ਰਾਤ ਵੀ।
ਹੂੰ ਹੂੰ
ਪਰ ਹੁਣ ਗੱਲ ਇਹ ਹੈ ਜੀ, ਪਤਾ ਨਹੀਂ ਕੀ ਗੱਲ ਹੈ ਵਿੱਚ ਕੀ ਨਹੀਂ, ਤੇ ਜਿਵੇਂ ਡਰਦੇ ਹੁੰਦੇ ਆ ਬੰਦੇ ਪੁਲਿਸ ਤੋਂ ਵੀ, ਇੰਨਾ ਖੁੱਲ ਕੇ ਵੀ ਕਹਿਣ ਨੂੰ ਤਿਆਰ ਨਹੀਂ ਕੁਝ ਹੈਗੇ, ਪਰ ਲੋਕਾਂ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਦੇ ਵਿੱਚ ਇਹ ਗੱਲ ਦੀ ਨਾਰਾਜ਼ਗੀ ਆ।
ਹੂੰ ਹੂੰ ਹੂੰ
ਤੇ ਹੁਣ ਆਹ ਗੱਲ ਆ ਵੀ ਚੋਰੀਆਂ ਦਾ ਜਿਹੜਾ ਰੁਕਣ ਦਾ ਨਾਂ ਨਹੀਂ ਲੈ ਰਿਹਾ, ਵੀ ਦਿਨੋਂ ਦਿਹਾੜੇ ਚੋਰੀ ਹੋ ਰਹੀ ਆ, ਲੁੱਟਾਂ ਹੋ ਰਹੀਆਂ ਨੇ, ਖੋਹਾਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਪਤਾ ਨਹੀਂ ਇਹ ਕਿਉਂ ਹੋ ਰਹੇ ਨੇ, ਕੀ ਕਾਰਨ ਵੱਧ ਗਿਆ ਇਹਦਾ ਨਸ਼ਾ ਜਾਂ ਕੀ ਨਾ।
ਹੂੰ ਹੂੰ ਬਿੱਲੋ ਜੀ, ਜਦੋਂ ਕਿਸੇ ਨਾਲ ਕੋਈ ਪ੍ਰੋਬਲਮ ਚ ਆਉਂਦਾ ਹੈ, ਕਹਿੰਦੇ ਵੀ ਜਦ ਤੱਕ ਬੱਚਾ ਰੋਂਦਾ ਨਹੀਂ ਤਾਂ ਮਾਂ ਵੀ ਦੁੱਧ ਨਹੀਂ ਪਿਆਉਂਦੀ। ਤਾਂ ਜਿਹੜੇ ਲੋਕਾਂ ਨਾਲ ਇਹ ਹਾਦਸੇ ਹੋਏ ਨੇ, ਜਿਨ੍ਹਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨੇ, ਉਹਨਾਂ ਨੂੰ ਖੁੱਲ ਕੇ ਆਉਣਾ ਚਾਹੀਦਾ ਅੱਗੇ ਵੀ ਸਾਡਾ ਇੰਨਾ ਨੁਕਸਾਨ ਹੋਇਆ।
ਤੇ
ਤਾਂ ਉਹ ਜੇ ਉਹ ਬੋਲਣਗੇ ਨਹੀਂ ਤਾਂ ਇਨਸਾਫ ਕਿੱਥੋਂ ਮਿਲੂਗਾ? ਅੱਜ ਇਹ ਹਾਲਾਤ ਨੇ, ਜਦ ਤੱਕ ਆਪਾਂ ਧਰਨੇ ਨਹੀਂ ਦਿੰਦੇ, ਪ੍ਰਦਰਸ਼ਨ ਨਹੀਂ ਕਰਦੇ, ਇਹ ਤਾਂ ਕੋਈ ਸੁਣਦਾ ਹੀ ਨਹੀਂ।
ਇਨਸਾਫ ਦੀ ਵੀ ਗੱਲ ਸੁਣੋ ਸਰ, ਇੱਕ ਹੈਰਾਨੀ ਦੀ ਗੱਲ ਆ, ਜ਼ਿਆਦਾਤਰ ਤਾਂ ਕੈਮਰੇ ਦੇ ਸਾਹਮਣੇ ਵੀ ਲੋਕ ਬੋਲਣ ਨੂੰ ਤਿਆਰ ਨਹੀਂ, ਪਤਾ ਨਹੀਂ ਪੁਲਿਸ ਦਾ ਖੌਫ ਆ ਜਾਂ ਉਹਨਾਂ ਦਾ ਲਟੇਰਿਆਂ ਦਾ ਖੌਫ ਆ ਵੀ ਅਸੀਂ ਇਕੱਲਿਆਂ ਨੇ ਜਾਣਾ, ਸਾਡੇ ਕੁਛ ਮਾਰ ਨਾ ਜਾਣ, ਨਸ਼ੇੜੀ ਦਾ ਕੀ ਪਤਾ ਕੋਈ ਮਾਰ ਜਾਵੇ, ਵੀ ਕੁਛ ਵੀ ਸਾਨੂੰ ਫੜਾਇਆ ਸੀ।
ਹੂੰ ਜੀ।
ਤੇ ਇੱਕ ਹੁਣ ਹੈਰਾਨ ਕਰਨ ਵਾਲੀ ਗੱਲ ਦੱਸਣ ਲੱਗਿਆ, ਕੁਝ ਕੁ ਦਿਨ ਪਹਿਲਾਂ ਦੀ ਗੱਲ ਆ, ਮਹੀਨਾ ਹਲੇ ਹੋਇਆ ਨਹੀਂ, ਇੱਕ ਜਿਹਨੂੰ ਆਪਾਂ ਪਸ਼ੂਆਂ ਦਾ ਹਸਪਤਾਲ ਕਹਿ ਦਿੰਦੇ ਆ, ਉਸ ਨੂੰ ਦੋ ਜਾਣੀ ਦੇਖਣ ਚ ਉਮਰ ਚ ਛੋਟੇ ਲੱਗਦੇ ਆ, ਪਰ ਉਹਨਾਂ ਨੇ ਉਹਨੂੰ ਤੋੜਿਆ।
ਹੂੰ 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 ਨਿਸ਼ਾਨਾ ਬਣਾ ਲਿਆ ਪਸ਼ੂਆਂ ਦੇ ਹਸਪਤਾਲ ਨੂੰ ਵੀ।
ਹਾਂ ਜੀ, ਆ ਪਸ਼ੂਆਂ ਦੇ ਹਸਪਤਾਲ ਨੂੰ ਪੁਲਿਸ ਨੇ ਦੂਏ ਦਿਨ ਉਹ ਕਾਬੂ ਕਰ ਲਏ।
ਹੂੰ
ਕੈਮਰਾ ਵੇਖਿਆ, ਜਿਵੇਂ ਮਰਜ਼ੀ ਦੇਖਿਆ, ਕੁਝ ਵੀ ਕੀਤਾ, ਚੁੱਕ ਲਏ police ਨੇ।
ਹੂੰ।
ਪਰ police ਨੇ ਚੱਕੇ ਵਾਲੇ ਬਾਅਦ ਵਿੱਚ ਤੇ ਛਡਾਉਣ ਵਾਲੇ ਪੰਚਾਇਤ ਵਾਲੇ ਕਹਿ ਸਕਦੇ ਆ, ਉਹ ਮੂਹਰੇ ਖੜੇ।
ਹੂੰ ਹੂੰ
ਹੁਣ police ਵੀ ਉੱਥੇ ਕੀ ਕਰੂਗੀ?
ਹੂੰ।
ਪਰ ਜਦੋਂ ਮੈਂ ਪੂਰੀ ਘੋਖ ਕੀਤੀ, ਪੜਤਾਲ ਕੀਤੀ ਵੀ ਇੱਕ ਮੀਡੀਆ ਹੋਣ ਦੇ ਨਾਤੇ, ਮੀਡੀਆ ਕਰਮੀ ਹੋਣ ਦੇ ਨਾਤੇ ਵੀ ਕਿਵੇਂ ਫੜੇ ਸੀ, ਕਿਉਂ ਫੜੇ ਸੀ, ਕੀ ਉਹਦੀ ਸਟੋਰੀ ਕੁਝ ਹੋਰ ਬਣਾਤੀ। ਕਹਿੰਦੇ ਜੀ ਉਹ ਤਾਂ ਉੱਥੋਂ ਕੋਈ ਮੋਹਰ ਮਾਰ ਚੱਕਣੀ ਸੀ ਵੀ ਉਹਨਾਂ ਨੇ ਮੈਡੀਕਲ ਤੋਂ। ਮੈਂ ਕਿਹਾ ਵੀ ਉਹ ਕਿਹੜਾ ਡੰਗਰ ਸੀ, ਡੰਗਰਾਂ ਵਾਲੇ ਹਸਪਤਾਲ ਤਾਂ ਡੰਗਰਾਂ ਦੀ ਗੱਲ ਹੋਊਗੀ।
ਹਾਂ।
ਜੇ ਦੂਜਾ ਹੋਊਗਾ ਹਸਪਤਾਲ, ਮਤਲਬ ਸਰਕਾਰੀ ਹਸਪਤਾਲ ਦੂਸਰਾ ਹੋਊਗਾ, ਤੇ ਉਹਦੇ ਵਿੱਚ ਮੋਹਰ ਵੀ ਚੱਕੀ ਜਾ ਸਕਦੀ, ਮੋਹਰ ਆਪਾਂ ਸਰੇਆਮ ਵੀ ਲਵਾ ਸਕਦੇ ਆ।
ਹੂੰ
ਕਹਿੰਦੇ ਜੀ ਉਹਨਾਂ ਨੇ ਤਾਂ ਉਹ ਨਸ਼ੇ ਵਾਲੀਆਂ ਗੋਲੀਆਂ ਲਵਾਉਣੀ ਸੀ ਜਿਹੜੇ ਹਸਪਤਾਲ ਚੋਂ ਮਿਲਦੀਆਂ ਨੇ, ਵੀ ਉਹ ਭੁਲੇਖੇ ਨਾਲ ਮੋਹਰ ਲਵਾਉਣ ਚਲੇ ਗਏ।
ਹੂੰ
ਮੈਂ ਕਿਹਾ ਬਾਈ ਜੀ ਸਾਰਾ ਪਤਾ, ਪਰ ਗੱਲ ਇਹ ਆ ਵੀ police ਕੋਲੇ ਰਾਹ ਇਹੋ ਜਿਹਾ ਬਣਾਤਾ ਇਹਨਾਂ ਲੋਕਾਂ ਨੇ ਵੀ police ਨੂੰ ਵੀ ਮਜਬੂਰੀ ਆ।
ਹੂੰ ਹੂੰ
ਲੋਕ ਹੁਣ ਵੋਟਾਂ ਵੇਖ ਰਹੇ ਨੇ, ਨਾ ਕਿ ਨਸ਼ਾ ਵੇਖ ਰਹੇ ਨੇ।
ਹੂੰ।
ਲੋਕ ਕਹਿ ਰਹੇ ਨੇ ਵੀ ਜੇ ਮੈਂ ਦੋ ਛਡਾਊਂਗਾ ਇਹ ਤਾਂ ਇਹ ਚਾਰ ਘਰਾਂ ਦੀਆਂ ਵੋਟਾਂ ਮੇਰੀਆਂ ਬਣਦੀਆਂ ਨੇ। ਪੰਚਾਇਤਾਂ ਇੱਥੇ ਤੱਕ ਗਿਰ ਗਈਆਂ ਨੇ।
ਜੀ, ਇਹ ਕੱਲੀਆਂ ਪੰਚਾਇਤਾਂ ਦੀ ਗੱਲ ਨਹੀਂ ਜੀ, ਪੂਰੇ ਉੱਚੇ ਪੱਧਰ ਤੱਕ ਇਹ ਸਾਰਾ ਕੁਝ ਹੁੰਦਾ, ਭਾਵੇਂ ਐਮਸੀ ਦੀਆਂ ਵੋਟਾਂ ਹੋਣ, ਭਾਵੇਂ ਐਮਐਲਏ ਦੀਆਂ, ਭਾਵੇਂ ਐਮਪੀ ਦੀਆਂ। ਉਹ ਸਿਰਫ ਇੱਕ ਵੋਟ ਦੀ ਰਾਜਨੀਤੀ ਕਰਦੇ ਨੇ, ਨਾ ਉਹ ਇਹ ਦੇਖਦੇ ਨੇ ਸਾਡੀ ਜਵਾਨੀ ਖਤਮ ਹੋ ਰਹੀ ਹੈ ਜਾਂ ਸਾਡੇ ਕਿੱਡੇ ਕਿੱਡੇ ਕਤਲ ਹੋ ਰਹੇ ਨੇ। ਜਦੋਂ ਆਪਾਂ ਇਦਾਂ ਦੇ ਹੌਸਲੇ ਉਹ ਲੋਕਾਂ ਨੂੰ ਦਿੰਨੇ ਆ, ਗੁੰਡੇ ਅਨਸਰ ਨੇ ਜਿਹੜੇ ਉਹਨਾਂ ਦੇ ਪਿੱਛੇ ਰਾਜਨੀਤਿਕ ਬੰਦੇ ਖੜਦੇ ਨੇ, ਤਾਂ ਫਿਰ ਇਦਾਂ ਦਾ ਹੀ ਮਾਹੌਲ ਹੁੰਦਾ।
ਬਿਲਕੁਲ ਸਰ, ਆਪਾਂ ਇੱਕ ਖਬਰ ਵੀ ਚਲਾਈ ਹੈ ਜਿਹੜੀ ਉਹ ਕਿਸੇ ਨੇ ਹੋਟਲ ਦੇ ਵਿੱਚ ਇੱਕ ਸੌ ਤਿੰਨ ਨੰਬਰ ਕਮਰਾ ਲਿਆ ਹੋਇਆ ਸੀ।
ਹੂੰ
ਇਹਨਾਂ ਲੋਕਾਂ ਨੂੰ ਤਾਂ ਵੋਟਾਂ ਤੇ ਪੈਸਾ ਹੋ ਗਿਆ, ਕਿਸੇ ਦਾ ਪੁੱਤ ਮਰਦਾ, ਕਿਸੇ ਦੀ ਧੀ ਮਰਦੀ ਆ, ਕੋਈ ਗਲਤ ਧੰਦੇ 'ਚ ਪੈਂਦੀ ਆ ਧੀ, ਨਸ਼ੇ ਖਾਤਰ ਪੈ ਜਾਣ ਦੋ, ਕੋਈ ਫਰਕ ਨਹੀਂ ਪੈਂਦਾ।
ਹੂੰ
ਸਾਨੂੰ ਸਾਡੀ ਵੋਟ, ਸਾਨੂੰ ਸਾਡੀ ਚੌਧਰ, ਸਾਨੂੰ ਸਾਡੀ ਕੁਰਸੀ ਬਰਕਰਾਰ ਰਹਿਣੀ ਚਾਹੀਦੀ ਆ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ।
ਹੂੰ। ਸਾਡੇ ਚੁਣੇ ਹੋਏ ਨੁਮਾਇੰਦੇ ਚੁੱਪ ਨੇ, ਜਿਹੜੇ ਅਸੀਂ ਬਾਨਵੇਂ ਜਿੱਤ ਕੇ ਜਿਤਾ ਕੇ ਭੇਜੇ ਨੇ ਸੰਸਦ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈ। ਸ਼ਹਿਰਾਂ ਦੇ ਵਿੱਚ ਦੜੇ ਸੱਟੇ ਦਾ ਕਾਰੋਬਾਰ ਚੱਲ ਰਿਹਾ ਹੈ, ਸੈਕਸ ਦੇ ਧੰਦੇ ਚੱਲ ਰਹੇ ਨੇ, ਚੋਰੀਆਂ ਲੁੱਟਾਂ ਆਮ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਤਾਂ ਪਰ ਇਹ ਅੱਖਾਂ ਮੀਚ ਕੇ ਦੇਖ ਰਹੇ ਨੇ।
ਬਿਲਕੁਲ ਜੀ ਬਿਲਕੁਲ, ਇਹੀ ਕਹਿ ਸਕਦੇ ਆ। ਬਾਕੀ ਆਪਾਂ ਸਕਰੀਨ ਦੇ ਉੱਤੇ ਕੈਮਰੇ ਤੇ ਆਪਣੇ ਦੇ ਹਰ ਇੱਕ ਸਰੋਤੇ, ਜਿਹੜਾ ਆਪਣਾ ਦਰਸ਼ਕ ਆਪਾਂ ਨੂੰ ਦੇਖਣ ਵਾਲੇ ਸਰੋਤੇ ਸੁਣਨ ਵਾਲੇ ਨੇ, ਦਰਸ਼ਕ ਸਰੋਤੇ ਜੋ ਵੀ ਹੈਗੇ ਆਪਾਂ ਨੂੰ ਦੇਖਣ ਸੁਣਨ ਵਾਲੇ, ਤੇ ਉਹ ਦੇਖਣਗੇ।
ਜੀ, ਹੂੰ
ਆਪਾਂ ਇਹਦੇ ਉੱਤੇ ਨਾਲ ਦੀ ਨਾਲ ਵੀਡੀਓ ਚਲਾਵਾਂਗੇ, ਮੈਂ ਤੁਹਾਨੂੰ ਭੇਜ ਰਿਹਾ ਵੀਡੀਓ ਕੁਝ ਕੁ, ਤੇ ਸਾਰਾ ਕੁਝ ਸਾਹਮਣੇ ਆ ਜਾਊਗਾ, ਪਤਾ ਲੱਗ ਜੂ ਵੀ ਚੋਰਾਂ ਨੇ ਪਹਿਲਾਂ ਆਪਦੀ ਜ਼ੋਰ ਅਜਮਾਈ ਕਿੰਨੀ ਕੀਤੀ।
ਜੀ ਹੂੰ
ਜਦੋਂ ਜ਼ੋਰ ਅਜਮਾਈ 'ਚ ਕਾਮਯਾਬ ਨਾ ਹੋਏ, ਉਹਨਾਂ ਨੇ ਕਿਹਾ ਵੀ ਹਲੇ ਤਾਂ ਡੌਲਿਆਂ ਨੂੰ ਜ਼ੋਰ ਚਾਹੀਦਾ, ਪਰ ਟੀਕਿਆਂ ਨੇ ਜਾਂ ਮੈਡੀਕਲਾਂ ਦੇ ਨਸ਼ਿਆਂ ਨੇ ਖੋਖਲੇ ਕਰਤੇ, ਇਸ ਕਰਕੇ ਆਪਾਂ ਪੰਜੀਰੀ ਦੇ ਸਮਾਨ ਲੈ ਚੱਲੀਏ।
ਹੂੰ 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 ਹੂੰ
ਤੇ ਹੈਰਾਨੀ ਹਾਸੇ ਵਾਲੀ ਗੱਲ ਵੀ ਆ, ਚੋਰ ਕੋਈ ਲੈ ਕੇ ਨਹੀਂ ਸੀ ਕੱਪੜਾ ਆਪਣਾ ਕੋਲੇ, ਉਹਨਾਂ ਨੇ ਵਿਚਾਰੇ ਦੀ ਉਹਦੀ ਚੀਨੀ ਨੂੰ ਉਹਦੇ ਉੱਤੇ ਡੋਲ ਦਿੱਤਾ, ਖਾਲੀ ਕਰਕੇ ਉਹਦੇ ਚੀਨੀ ਵਾਲੇ ਜਿਹੜੇ ਥੈਲੇ ਹੁੰਦੇ ਆ,
ਹੂੰ। ਹੂੰ ਹੂੰ ਉਹ ਚ ਸਾਰਾ ਸਮਾਨ ਪਾ ਕੇ ਲੈ ਗਏ।
ਹਾਂ, ਉਹਦੇ ਵਿੱਚ ਸਮਾਨ ਪਾ ਕੇ ਐ ਠੰਡੇ ਸੁਭਾਅ ਨਾਲ ਗਏ ਨੇ।
ਹੂੰ
ਤੇ ਹੁਣ ਜੇਕਰ ਇੱਕ ਕੁਝ ਸਮੇਂ ਮੇਰੇ ਪਿੰਡ ਲਸੋਈ ਵਿੱਚ ਚੋਰੀ ਹੋਈ ਸੀ ਇੱਕ ਗ੍ਰੰਥੀ ਸਿੰਘ ਦੇ ਘਰ, ਉਹਨਾਂ ਨੇ ਚੋਰੀ ਫੜਨ ਲਈ ਬਹੁਤ ਮਿਹਨਤ ਕੀਤੀ, ਪੰਦਰਾਂ ਵੀਹ ਦਿਨਾਂ ਤੱਕ
ਹੂੰ ਜੀ। ਹੂੰ
ਆਪਣੇ ਕੈਮਰੇ ਦੇਖਦੇ ਦੇਖਦੇ ਪਿੰਡਾਂ ਦੇ ਵਿੱਚ ਚੋਰਾਂ ਤੱਕ ਪਹੁੰਚ ਗਏ ਸੀ।
ਹੂੰ
ਪੁਲਿਸ ਜਾ ਸਕਦੀ ਆ ਜੇਕਰ ਪੁਲਿਸ ਮਿਹਨਤ ਕਰੇ, ਪਰ ਕੁਝ ਮੇਰੇ ਐਸਐਚਓ ਦੋਸਤਾਂ ਨਾਲ ਗੱਲਬਾਤ ਵੀ ਹੁੰਦੀ ਰਹੀ ਹੈ, ਜੋ ਹੁਣ ਚਲੋ ਡਿਊਟੀਆਂ ਤੋਂ ਰਿਟਾਇਰ ਹੋ ਕੇ ਕੋਈ ਵਿਦੇਸ਼ ਚਲਾ ਗਿਆ, ਉਹ ਕਹਿੰਦੇ ਸਾਨੂੰ ਸਰਕਾਰ ਤੇਲ ਇੰਨਾ ਦਿੰਦੀ ਆ ਤੇ ਇੱਕ ਚਲਾਨ ਦੇ ਵਿੱਚ, ਚਲੋ ਪੁਲਿਸ ਦੀਆਂ ਵੀ ਬਹੁਤ ਗੱਲਾਂ ਨੇ, ਉਹ ਕਹਿੰਦੇ ਜੀ
ਹੂੰ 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 ਮਜਬੂਰੀਆਂ ਨੇ। ਅੱਛਾ ਬਿੱਲਾ ਜੀ, ਬਿਲਕੁਲ ਠੀਕ ਆ, ਸਭ ਜਾਣਦੇ ਨੇ ਪੁਲਿਸ ਦੀਆਂ ਬੜੀਆਂ ਮਜਬੂਰੀਆਂ ਨੇ, ਸਭ ਕੁਝ ਹੈ, ਪਰ ਇਹ ਲੋਕਾਂ ਨੇ ਸਾਰਿਆਂ ਨੇ ਜਿਹੜੇ ਸ਼ਿਕਾਰ ਹੋਏ ਨੇ ਚੋਰੀ ਦਾ, ਇਹਨਾਂ ਨੇ ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ ਆ ਜੀ ਪੁਲਿਸ ਨੇ ਆਪਦੇ ਪਹਿਲਾਂ ਵੀ ਕਾਗਜ਼ ਬਹੁਤ ਵਾਰੀ ਕਾਲੇ ਕੀਤੇ ਨੇ, ਹੁਣ ਵੀ ਕੀਤੇ ਨੇ, ਤੇ ਉਹਨਾਂ ਦਾ ਲੱਗਦਾ ਨਹੀਂ ਹੈਗਾ ਵੀ ਇਹਨਾਂ ਨੂੰ ਸਫਲਤਾ ਮਿਲੂਗੀ।
ਹੂੰ ਪਰ ਨਾਕਾਮੀ ਹੱਥ ਲੱਗਦੀ ਹੈ।
ਸਫਲਤਾ ਲੱਭ ਸਕਦੇ ਆ ਜੇਕਰ ਕੈਮਰੇ ਦੇ ਉੱਤੇ ਕੈਮਰਾ ਉਹਨਾਂ ਚੋਰਾਂ ਨੂੰ ਜਿਹੜੇ ਪੌਣੇ ਤਿੰਨ ਵਜੇ ਅੰਮ੍ਰਿਤ ਵੇਲੇ ਚੱਲੇ ਨੇ, ਚੋਰੀ ਕਰਕੇ ਸਵਾ ਤਿੰਨ ਵਜੇ ਤੱਕ ਤੁਰੇ ਨੇ, ਉਹਨਾਂ ਨੂੰ ਕਿਤੇ ਤਾਂ ਦਿਨ ਚੜ੍ਹਿਆ ਹੀ ਆ ਜੀ।
ਹੂੰ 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 ਜੀ ਬਿੱਲਾ ਜੀ, ਠੀਕ ਹੈ ਜੀ, ਗੱਲਬਾਤ ਕਰੀ, ਸ਼ੁਕਰੀਆ,
ਤੇ ਉਹਨਾਂ ਦੀ ਸ਼ੁਕਰੀਆ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਧੰਨਵਾਦ। ਬਿੱਲਾ ਲਸੋਈ ਸਾਡੇ ਨਾਲ ਜੁੜੇ ਹੋਏ ਸੀ ਵੀ ਜਿਹੜਾ ਉਹਨਾਂ ਦੇ ਏਰੀਏ ਦੇ ਵਿੱਚ, ਜਿਹੜਾ ਉਹਨਾਂ ਦੇ ਹਲਕੇ ਦੇ ਵਿੱਚ, ਮਲੇਰਕੋਟਲਾ ਦੇ ਅਮਰਗੜ੍ਹ ਹਲਕੇ ਦੀ ਸਾਰੀ ਵਾਰਦਾਤਾਂ ਉਹਨਾਂ ਨੇ ਆਪਾਂ ਨੂੰ ਦੱਸੀਆਂ, ਕਿਸ ਤਰ੍ਹਾਂ ਚੋਰਾਂ ਨੇ ਵਾਰੀ-ਵਾਰੀ ਕਰਕੇ ਟਰਾਈ ਕੀਤੀ, ਪਹਿਲਾਂ ਕਿਸੇ ਦੁਕਾਨ ਨੂੰ, ਫਿਰ ਦੂਸਰੀ ਨੂੰ, ਫਿਰ ਤੀਸਰੀ ਨੂੰ, ਚੌਥੀ ਦੁਕਾਨ ਤੇ ਜਾ ਕੇ ਜਦੋਂ ਕਾਮਯਾਬ ਹੋਏ। ਉਹ ਹਾਸੇ ਵਾਲੀ ਗੱਲ ਵੀ ਹੈ, ਪਰ ਇਹਨੂੰ ਕੀ ਕਰ ਸਕਦੇ ਹਾਂ ਆਪਾਂ? ਉਹਨਾਂ ਨੇ ਕੀ ਕੀਤਾ ਦੇਖੋ ਤੁਸੀਂ, ਦੁਕਾਨਦਾਰ, ਗਰੀਬ ਦੁਕਾਨਦਾਰ ਦੀ ਦੁਕਾਨ ਨੂੰ ਕਿਸ ਤਰ੍ਹਾਂ ਲੁੱਟਿਆ, ਕਿਸ ਤਰ੍ਹਾਂ ਨਿਸ਼ਾਨਾ ਬਣਾਇਆ, ਬਦਾਮ, ਕਾਜੂ, ਮਤਲਬ ਪਿਸਤਾ ਵਗੈਰਾ ਸਾਰਾ ਕੁਝ, ਜਿਹਨੂੰ ਆਪਾਂ ਕਹਿੰਦੇ ਹਾਂ ਇੱਕ ਪੰਜੀਰੀ ਦਾ ਸਮਾਨ ਚਾਲੀ ਪੰਤਾਲੀ ਹਜ਼ਾਰ ਦਾ, ਉਹ ਲੈ ਕੇ ਫਰਾਰ ਹੋ ਗਏ। ਚੀਨੀ ਵਾਲੀ ਬੋਰੀਆਂ ਨੂੰ ਖਾਲੀ ਕੀਤਾ, ਸਮਾਨ ਉਹ ਚ ਪੈਕ ਕੀਤਾ। ਸੀਸੀਟੀਵੀ ਕੈਮਰੇ 'ਚ ਦਿਖ ਰਿਹਾ ਸਾਰਾ ਕੁਝ, ਕਿਸ ਤਰ੍ਹਾਂ ਚੋਰ ਵਾਰੀ-ਵਾਰੀ ਦੁਕਾਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਇੱਕ ਸਿਰਫ ਅਮਰਗੜ੍ਹ ਦੀ ਗੱਲ ਨਹੀਂ, ਅੱਜ ਪੂਰੇ ਪੰਜਾਬ ਦਾ ਇਹ ਮਸਲਾ ਹੈ। ਪੂਰੇ ਪੰਜਾਬ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ, ਕਸਬਿਆਂ 'ਚ, ਪਿੰਡਾਂ 'ਚ ਇਹੀ ਹਾਲਾਤ ਨੇ। ਜੇ ਗੱਲ ਕਰੀਏ ਪੁਲਿਸ ਦੀ, ਪੁਲਿਸ ਦੇ ਉੱਤੇ ਜੋ ਬੈਠੇ ਨੇ ਸਾਡੇ ਚੁਣੇ ਹੋਏ ਨੁਮਾਇੰਦੇ ਬੈਠੇ ਨੇ, ਕਿਤੇ ਨਾ ਕਿਤੇ ਜੇ ਆਪਾਂ ਦੇਖੀਏ ਪੁਲਿਸ ਨੂੰ ਮਜਬੂਰ ਕੀਤਾ ਜਾਂਦਾ। ਜਦੋਂ ਕੋਈ ਇਹੋ ਜਿਹਾ ਨਸ਼ੇੜੀ ਫੜਿਆ ਜਾਂਦਾ ਜਾਂ ਇਹੋ ਜਿਹੇ ਚੋਰ ਫੜੇ ਜਾਂਦੇ ਨੇ, ਡਕੈਤ ਫੜੇ ਜਾਂਦੇ ਆ, ਤਾਂ ਉਹਨਾਂ ਨੂੰ ਛਡਾਉਣ ਲਈ ਵੀ ਸਾਡੇ ਹੀ ਲੋਕ ਮੂਹਰੇ ਜਾਂਦੇ ਆ। ਤੇ ਹੁਣ ਸਮਝਣ ਦੀ ਸਾਨੂੰ ਲੋੜ ਹੈ, ਆਪਾਂ ਉਹਨਾਂ ਨੂੰ ਛਡਵਾ ਨਹੀਂ ਰਹੇ, ਅਸੀਂ ਉਹਨਾਂ ਦੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ। ਕਿਉਂਕਿ ਇੱਕ ਵਾਰੀ ਆ ਕੇ ਉਹਨਾਂ ਦਾ ਹੌਸਲਾ ਵੱਧਦਾ, ਹੌਸਲਾ ਵੱਧ ਗਿਆ, ਫਿਰ ਚੋਰੀ ਕਰਦੇ ਨੇ। ਚੋਰੀ ਕਰਕੇ ਕਰਦੇ ਕੀ ਨੇ ਪੈਸੇ ਦਾ?
ਨਸ਼ੇ ਦਾ ਸੇਵਨ ਕਰਦੇ ਆ। ਨਸ਼ੇੜੀ ਹੋ ਗਈ ਸਾਡੀ ਨੌਜਵਾਨ ਪੀੜ੍ਹੀ। ਅੱਜ ਸੋਚਣ ਦੀ ਲੋੜ ਹੈ, ਸਾਨੂੰ ਜਾਗਣ ਦੀ ਲੋੜ ਹੈ। ਜਿਸ ਤਰ੍ਹਾਂ ਸਾਡੇ ਕਿਸਾਨ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ, ਉਸੇ ਤਰ੍ਹਾਂ ਲੱਗਦਾ ਵੀ ਆਮ ਲੋਕਾਂ ਨੂੰ ਵੀ ਸੜਕਾਂ ਤੇ ਉਤਰ ਕੇ ਲੜਾਈ ਲੜਨੀ ਪਊਗੀ, ਕਿਉਂਕਿ ਪੰਜਾਬ ਦੇ ਹਾਲਾਤ ਅੱਜ ਜੋ ਨੇ ਤੁਹਾਡੇ ਸਾਹਮਣੇ ਹੈ। ਤੇ ਸਰਕਾਰ ਤੱਕ ਮੀਡੀਆ ਦਾ ਕੰਮ, ਅਸੀਂ ਤਾਂ ਆਵਾਜ਼ ਪਹੁੰਚਾ ਸਕਦੇ ਹਾਂ, ਉਹ ਲੋਕਾਂ ਦੀ ਆਵਾਜ਼ ਹੈ, ਪਰ ਦਬੇ ਸੁਰਾਂ ਦੇ ਵਿੱਚ ਸਾਰੇ ਗੱਲ ਕਰਦੇ ਆ, ਖੁੱਲ੍ਹ ਕੇ ਡਰਦੇ ਆ, ਜਾਂ ਪ੍ਰਸ਼ਾਸਨ ਤੋਂ ਡਰਦਾ ਕੋਈ ਗੱਲ ਨਹੀਂ ਕਰਦਾ, ਜਾਂ ਉਹ ਚੋਰਾਂ ਡਕੈਤਾਂ ਤੋਂ ਡਰਦਾ ਗੱਲ ਨਹੀਂ ਕਰਦਾ। ਪਰ ਇੱਕ ਦਿਨ ਸਭ ਨੂੰ ਸਾਹਮਣੇ ਆਉਣਾ ਪੈਣਾ, ਇਨਸਾਫ ਦੀ ਮੰਗ ਕਰਨੀ ਪੈਣੀ ਹੈ, ਨਹੀਂ ਤਾਂ ਆਪਾਂ ਇਸੇ ਤਰ੍ਹਾਂ ਸਾਡਾ ਪੰਜਾਬ ਹੈ ਜਿਹੜਾ ਬਰਬਾਦ ਹੁੰਦਾ ਰਹੂਗਾ।